ਦੇ 6 ਜੂਨ ਨੂੰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਸ਼ਹੀਦਾਂ ਨੂੰ ਸਨਮਾਨਤ ਕੀਤਾ ਜਾਂਦਾ ਪਾਜੀ ਮਾਈਕ ਅੱਗੇ ਖੰਡ ਪਾਟ ਸਾਹਿਬ ਦੇ ਧੂਪ ਪਾਏ ਜਾਂਦੇ ਆ ਉਹ ਹਰ ਸਾਲ ਦੀ ਤਰ੍ਹਾਂ 6 ਜੂਨ ਨੂੰ ਇਸ ਵਾਰ ਵੀ ਮਨਾਇਆ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਬੋਤਮ ਸੰਸਥਾ ਇਹ ਠੀਕ ਆ ਭਈ ਮੈਂਬਰ ਚੁਣ ਕੇ ਇੱਕ ਧੜੇ ਦੇ ਬਾਧਿਆ ਤੇ ਇੱਕ ਧੜੇ ਦੀ ਚੋਣ ਜਿਹੜੀ ਆ ਉਹ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਕਾਲੀ ਦਲ ਕਰਦੇ ਆ ਪਰ ਪ੍ਰਧਾਨ ਜਿਹਲੇ ਬਣ ਜਾਂਦਾ ਉਹ ਸਾਰੀ ਕੌਮ ਦੀ ਰਿਪਰੈਜ਼ੈਂਟੇਸ਼ਨ ਕਰਦਾ ਉਹ ਸਾਰਿਆਂ ਨੂੰ ਸੱਦੇ ਵੀ ਦਿੰਦਾ ਤੇ ਸਾਰਿਆਂ ਨੂੰ ਗੱਲ ਬੱਕੜੀ ਦੇ ਵਿੱਚ ਵੀ ਲੈਂਦਾ ਇਹ ਹੁਣ ਕਿਉਂਕਿ ਕੁਝ ਦਿਨਾਂ ਤੋਂ ਦਮਦਮੀ ਟਕਸਾਲ ਦੇ ਸਤਿਕਾਰਯੋਗ ਸਾਡੇ ਮੁਖੀ ਸ਼ੰਤ ਬਾਬਾ ਹਰਨਾਮ ਸਿੰਘ ਜੀ ਪਿੰਡਰਾਂ ਵਾਲੇ ਉਹਨਾਂ ਨੇ ਪਹਿਲਾਂ ਤੋਂ ਹੀ ਸ਼ੁਰੂ ਤੋਂ ਜਿਸ ਲਈ ਗੜਗਾਜ ਸਾਹਿਬ ਦੀ ਨੌਕਤੀ ਹੋਈ ਸੀ ਉਸ ਵੇਲੇ ਮਰਿਆਦਾ ਪ੍ਰਤੀ ਕੁਝ ਸਵਾਲ ਜਿਹੜੇ ਸੀ ਉਹ ਬੇ ਬਾਕੀ ਨਾਲ ਚੱਕੇ ਹੋਰ ਜਥੇਬੰਦੀਆਂ ਨੇ ਵੀ ਚੱਕੇ ਸੀ ਤੇ ਅਸੀਂ ਇਹਨਾਂ ਦੇ ਨਾਲ ਉਸ ਤੋਂ ਵੇਲੇ ਤੋਂ ਹੀ ਨਾਲ ਇਹਨਾਂ ਦੇ ਵਿਵਸਥਾ ਸੰਪਰਕ ਕੀਤਾ ਸੀ ਪਰ ਹੁਣ ਕਿਉਂਕਿ 6 ਜੂਨ ਆ ਗਈ ਹੈ ਤੇ 6 ਜੂਨ ਤੇ ਬਾਬਾ ਜੀ ਨੇ ਕਿਹਾ ਸੀ ਕਿ ਸਰਦਾਰ ਗੁਰਦੀਪ ਸਿੰਘ ਗੜਗੱਜ ਉਹ ਕਿਉਂਕਿ ਪੰਥ ਦੇ ਵਿੱਚ ਸਮੂਚੇ ਨੇ ਹਾਲੇ ਉਹਨਾਂ ਦੀ ਨਿਯੁਕਤੀ ਦੇ ਉੱਤੇ ਮੋਹਰ ਨਹੀਂ ਲਾਈ ਮਰਿਆਦਾ ਦੇ ਮਸਲੇ ਤੋਂ ਤੇ ਇਸ ਕਰਕੇ ਬਾਬਾ ਜੀ ਵੱਲੋਂ ਸਿਗਾ ਵੀ ਇਹ ਸੰਦੇਸ਼ ਨਾ ਪਾੜਨ ਤੇ ਸਤਕਾਰ ਉਥੇ ਸਿੰਘ ਸਾਹਿਬ ਦੇ ਦੇਣ ਸੋ ਅਸੀਂ ਅੱਜ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਡੈਲੀਗੇਸ਼ਨ ਲੈ ਕੇ ਜੇ ਸਾਡੇ ਮੇਰੇ ਸੀਨੀਅਰ ਸਾਥੀ ਸਾਥ ਨਾਲ ਉਹਨਾਂ ਸਾਰਿਆਂ ਨੇ ਬਾਬਾ ਜੀ ਨਾਲ ਬੈਠ ਕੇ ਵਿਚਾਰ ਕੀਤੀ ਆ ਤੇ ਮੈਨੂੰ ਪੂਰਨ ਆਸ ਵੀ ਆ ਕਿ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਦਾਮਦਮੀ ਟਕਸਾਲ ਨਾਲ ਟਕਰਾਅ ਚ ਨਹੀਂ ਆਉਂਦੀ ਤੇ ਹੁਣ ਵੀ ਕੋਈ ਟਕਰਾਅ ਨਹੀਂਗਾ ਤੇ ਨਾ ਕੋਈ ਟਕਰਾਅ ਆਉਣਾ ਹੀ ਆ ਉਹਦੇ ਸਬੰਧ ਦੇ ਵਿੱਚ ਬੈਠ ਕੇ ਗੰਭੀਰਤਾ ਨਾਲ ਬਾਬਾ ਜੀ ਨੇ ਵਿਚਾਰਾਂ ਵੀ ਸਾਰੀਆਂ ਕੀਤੀਆਂ ਅਸੀਂ ਵੀ ਸਾਰੇ ਵਿਚਾਰ ਦੱਸੇ ਆ ਤੇ ਮੈਨੂੰ ਪੂਰਨ ਆਸ ਹੈ ਕਿ ਕਿਸੇ ਨਾ ਕਿਸੇ ਹੱਲ ਨੂੰ ਉਹਦੇ ਨੂੰ ਨਿਕਲ ਜਾ ਹੱਲ ਨਿਕਲ ਜਾਊਗਾ ਪਰ ਮੈਂ ਪੰਥ ਨੂੰ ਸਮੂਚੇ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਸੋਸ਼ਲ ਮੀਡੀਆ ਅੱਜ ਸਿੱਖਾਂ ਦਾ ਦੁਸ਼ਮਣ ਬਣਿਆ ਬੈਠਾ ਕਈ ਵਾਰੀ ਕਹਿੰਦੇ ਆ ਭਈ ਆ ਜਿਹੜੇ ਤਲਵਾਰ ਦੇ ਫੱਟ ਮਿਟ ਜਾਂਦੇ ਪਰ ਆ ਜਿਹੜੇ ਕਲਮ ਦੇ ਲਿਖੇ ਅੱਖਰੇ ਮਿਟਦੇ ਨਹੀਂ ਮੈਂ ਇਹਨਾਂ ਨੂੰ ਤਾਰਨਾ ਕਰਦਾ ਤਕਸਾਲ ਦਮਦਮੀ ਤਕਸਾਲ ਸਿੱਖ ਪੰਥ ਦੀ ਉਹ ਸੰਸਥਾ ਆ ਜਿਹੜੇ ਗੁਰੂ ਕਾਲ ਤੋਂ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹੱਥੇ ਵਰਸਾਈ ਸੀ। ਕਈ ਵਾਰੀ ਸਾਡੇ ਕੱਦ ਵੀ ਛੋਟੇ ਹੁੰਦੇ ਤੇ ਅਸੀਂ ਵੱਡੀਆਂ ਗੱਲਾਂ ਕਰ ਜਾਂਦੇ ਹਾਂ। ਦੂਰੀਆਂ ਨੂੰ ਪਾੜਿਆ ਨੂੰ ਵਧਾਓ ਨਾ। ਪਾੜੇ ਜਿਹੜੇ ਉਹ ਘਟਾਉਣੇ ਚਾਹੀਦੇ ਆ। ਗੋਲ ਜਿਹੜੇ ਆ ਇਹ ਫੱਟ ਮਾਰ ਜਾਂਦੇ ਆ ਤੇ ਫੱਟ ਦਾ ਜਿਹੜਾ ਜ਼ਖਮ ਭਰ ਜਾਂਦਾ। ਸੋ ਇਸ ਕਰਕੇ ਜਿੰਨੇ ਵੀ ਕੋਈ ਵੀ ਸੋਸ਼ਲ ਮੀਡੀਆ ਤੇ ਕਰਤਾਰ ਕੁਸ਼ੀ ਕਰਨ ਦਾ ਯਤਨ ਕਰ ਰਹੇ ਆ ਇਹ ਮੈਂ ਸਾਹਮਣਾ ਸ਼ਹੀਦੀ ਸਮਾਗਮ ਹੈ ਤੇ ਸ਼ਹੀਦੀ ਸਮਾਗਮ ਕਿਹੜਾ ਆ ਉਹ 6 ਜੂਨ 1984 ਜਦੋਂ ਜਾਬਰ ਫੌਜਾਂ ਨੇ ਸ੍ਰੀ ਅਕਾਲ ਤਖਤ ਆ ਕੇ ਢਹਿ ਢੇਰੀ ਕੀਤਾ ਤੇ ਅੱਜ ਹੀ ਮੈਂ ਮਹਾਰਾਜ ਦੇ ਜੋ ਪ੍ਰਕਾਸ਼ ਵੀ ਕਰਾ ਕੇ ਆਇਆ ਪਵਿੱਤਰ ਸਰੂਪ ਇੱਕ ਵੱਡਾ ਸਰੂਪ ਹਰ ਕੀ ਪੌੜੀ ਉਹਦਾ ਨਹੀਂ ਪਰ ਛੋਟੇ ਸਰੂਪ ਦਾ ਜਿਹੜਾ ਉਸ ਵੇਲੇ ਬਰਾਜਮਾਨ ਸੀ ਸਤਕੰਡ ਦੇ ਵਿਖੇ ਤੇ ਫਿਰ ਆਪਾਂ ਕਈ ਵਾਰੀ ਗੱਲਾਂ ਕਰਨ ਲੱਗੇ ਵੱਧ ਕਰ ਜਾਂਦੇ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਗੁਜ਼ਾਰੀ ਤੇ ਮਰਦੇ ਮਜਾਹਦ ਜੇ ਕਿਸੇ ਨੇ ਮੁਕਾਬਲਾ ਕੀਤਾ ਉਹ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜਿਨ੍ਹਾਂ ਨੇ ਜੋ ਕਿਹਾ ਸੀ ਉਹ ਕਰਕੇ ਦਿਖਾ ਲਿਆ ਸੋ ਮੇਰਾ ਕਹਿਣ ਤੋਂ ਬਾਅਦ ਦਮ ਦੀ ਮਟਕਸਾਲ ਸਾਡੀ ਸਰਕਾਰ ਜਥੇਬੰਦੀ ਆ ਜਿਨੇ ਬਹੁਤ ਵੱਡਾ ਗੁਰੂਕਾਲ ਤੋਂ ਲੈ ਕੇ ਆਪਣਾ ਕਥਾ ਕੀਰਤਨ ਦੇ ਵਿੱਚ ਅਮਰ ਸੰਚਾਰਾਂ ਦੇ ਵਿੱਚ ਹਰ ਪੱਖ ਤੇ ਬਹੁਤ ਵੱਡਾ ਯੋਗਦਾਨ ਪਾਇਆ ਤੇ ਬਾਬਾ ਜੀ ਨੇ ਵੀ ਇਸੇ ਗੱਲ ਦੀ ਸ਼ੋਰਸ ਦਿੱਤੀ ਆ ਵੀ ਮੇਰਾ ਕੋਈ ਕਿਸੇ ਪੱਖ ਦਾ ਵੀ ਕਿਸੇ ਨਾ ਸ਼ੋਮਣੀ ਕਮੇਟੀ ਨਾਲ ਤਕਦਾਤ ਹੈ ਹੀ ਨਹੀਂ ਕੋਈ ਗੱਲ ਸੋ ਮੈਂ ਬਾਬਾ ਜੀ ਨੂੰ ਨਿਮਰਤਾ ਸਹਿਤ ਸਾਰੇ ਆਂਦੇ ਸੀ ਮੈਂਬਰਾਂ ਨੇ ਬੇਨਤੀ ਕੀਤੀ ਆ ਬਾਬਾ ਜੀ ਦਾ ਬੈਠ ਕੇ ਹੱਲ ਕੱਢੀਏ ਤੇ ਬਾਬਾ ਜੀ ਨਾਲੋਂ ਵੀ ਭਰੋਸਾ ਤੇ ਮੈਂ ਵੀ ਦਿੰਨਾ ਵੀ ਅਸੀਂ ਕੋਈ ਨਾ ਕੋਈ ਦਾ ਜਿਹੜਾ ਹੱਲ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਇੱਕ ਦੋ ਦਿਨ ਦਿਨ ਤਾਂ ਗੱਬੇ ਤਿੰਨੇ ਹੀ ਰਹਿ ਗਏ ਅੱਜ ਦੋ ਤਰੀਕ ਹੋ ਗਏ ਤਿੰਨ ਚਾਰ ਪੰਜ ਦਿਨ ਰਹਿ ਗਏ ਤਿੰਨ ਤਿੰਨ ਰਹਿ ਗਏ ਤੇ ਹੱਲ ਇਹਦਾ ਗੁਰੂ ਸਾਹਿਬ ਕਿਰਪਾ ਕਰਨ ਕੋਈ ਨਾ ਕੋਈ ਜ਼ਰੂਰ ਨਿਕਲੇ ਆਇਆ ਪ੍ਰਧਾਨ ਸਾਹਿਬ ਅੱਜ ਬੜੀ ਵੱਡੀ ਆਸ ਸੀ ਕਿ ਅੱਜ ਤੁਸੀਂ ਇੱਥੇ ਪਹੁੰਚੇ ਹੋ ਪੂਰਾ ਵਕਤ ਤੁਸੀਂ ਨਾਲ ਲੱਗੇ ਆਏ ਹੋ ਵੀ ਅੱਜ ਕੋਈ ਡਿਸੀਜਨ ਲੈ ਲਿਆ ਜਾਏਗਾ ਦੇਖੋ ਗੱਲ ਗੱਲ ਬਾਬਾ ਜੀ ਨਾਲ ਬੜੇ ਚੰਗੇ ਮਾਹੌਲ 'ਚ ਡੇਢ ਘੰਟਾ ਹੋਈ ਆ ਤੇ ਗੱਲਾਂ 'ਚ ਉਹ ਜਿਹੜੇ ਗੱਲ ਆਪਾਂ ਤੋਰਦੇ ਆ ਇੱਕ ਦੂਈ ਇਹਨਾਂ ਤਾਂ ਫਿਰ ਕੋਈ ਨਾ ਕੋ ਉਹਦਾ ਹਾਲ ਤਾਂ ਨਿਕਲਦਾ ਹੀ ਆ ਇੱਕਦਮ ਕਈਆਂ ਗੱਲਾਂ ਦੇ ਹੱਲ ਨਹੀਂ ਨਿਕਲਦੇ ਤੇ ਉਹ ਆਪਾਂ ਬੈਠ ਕੇ ਅੱਜ ਗੱਲ ਕੀਤੀ ਆ ਤੇ ਕੋਈ ਨਹੀਂ ਉਹ ਤਾਂ ਗਾਂਹ ਵੀ ਹੋਣਾ ਬੈਠ ਕੇ ਬਾਬਾ ਜੀ ਨਾਲ ਜਿਹੜੀ ਵਿਚਾਰਾਜ ਹੋਈ ਆ ਉਹਨੂੰ ਗਾਂਹ ਤੋੜ ਕੇ ਕੋਈ ਨਾ ਹੱਲ ਕੱਢ ਲਾਂਗਾ